ਚੱਲਿਆ ਇਹ 6300।
ਲਓ ਵੀ ਮਿੱਤਰੋ, ਯਕੀਨ ਨਹੀਂ ਕਰਨਾ ਤੁਸੀਂ, 11 ਮਾਡਲ ਹੈ, 855, 375 ਸਿਰਫ ਡਿਮਾਂਡ ਆ ਗਈ, ਫਸਟ ਪਾਰਟੀ ਆ ਗਈ ਤੇ ਇੰਜਨ ਇਹਦਾ ਆ ਗਿਆ ਕਿਰਲੋਸਕਰ ਚ, ਜਿਹੜਾ ਅੱਜ ਕੱਲ ਹਰੇਕ ਬੰਦੇ ਦੇ ਦਿਲ ਤੇ ਹੈ, ਦਿਮਾਗ ਤੇ ਛਾਇਆ ਹੋਇਆ ਹੈ, ਹਨਾ ਬਾਈ ਕੁਲਵੀਰ? ਇਹ ਗੱਲ ਸਹੀ ਹੈ ਨਾ?
ਜਮਾ ਸਹੀ ਹੈ ਬਾਈ ਢਿੱਲੋਂ।
ਹਨਾ?
ਹੋਰ ਢਿੱਲੋਂ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ।
ਬਿਲਕੁਲ।
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਢਿੱਲੋਂ, ਇਹ ਤਾਂ ਨਾ ਟਰੈਕਟਰ ਟ੍ਰੈਂਡ ਵਾਲਾ ਹੀ ਹੈਗਾ। ਆ ਜਿਹੜੀ ਸ਼ੋਅ ਦਿਸੀ ਜਾਂਦੀ ਨਾ, ਓਰੀਜਨਲ ਹੈ ਬਾਈ ਸਾਰੀ।
ਅੱਛਾ।
ਰੰਗ ਰੋਂਗ ਇਹਦੇ ਕਿਤੇ ਨਹੀਂ ਹੋਇਆ ਟਰੈਕਟਰ ਦੀ।
ਅੱਛਾ।
ਕੰਡੀਸ਼ਨ ਪਈ ਆ ਦੀ, ਬਾਹਲਾ ਲੰਮਾ ਤਾਂ ਨਾ ਜਾ, 16 ਤੋਂ 17 ਮਾਡਲ।
ਪਈ ਹੈ ਬਾਈ।
ਠੀਕ ਹੈ। 2000 ਤੇ 11 ਮਾਡਲ ਟਰੈਕਟਰ ਹੈ। ਸੈਕਿੰਡ ਟੌਪ ਚ ਆ ਜਾਂਦਾ ਹੈ। ਰਿਵਰਸ PTO, ਤੇਲ ਬ੍ਰੇਕਾਂ ਤੇ ਨਾਨ ਪਾਵਰ।
ਤੇਲ ਬ੍ਰੇਕਾਂ, ਨਾਨ ਪਾਵਰ ਆ ਗਿਆ ਹਨਾ, ਕੱਲਾ ਪਾਵਰ ਨੌਨ ਆ ਗਿਆ ਹਨਾ।
ਨਾਨ ਪਾਵਰ। ਜਿਹੜੀ ਆਹ ਅੰਦਰਲੇ ਪਾਸੇ ਕਲਮ ਦੀ ਗੱਲ ਆ ਗਈ, ਇਹ ਬਾਈ ਜੀ ਹਰਿਆਣੇ ਦੇ ਵਿੱਚ ਟ੍ਰੈਂਡ ਹੈ ਵੀ ਇਹਨਾਂ ਨੇ ਕੰਪਾਊਂਡ ਮਾਰਨਾ ਹੀ ਮਾਰਨਾ ਵੀ ਮਗਰਾੜ ਨਾ ਗਲਣ।
ਹਾਂ, ਮਾਰਨੇ ਹੀ ਮਾਰਨਾ ਜਦੋਂ ਟਰਾਲੀ ਤੇ ਮਾਰਦੇ, ਉਹ ਤੋਂ ਬਾਅਦ ਨਾਲ ਇਹਨਾਂ ਦੇ ਮਾਰੇ ਦੀ।
ਆ ਮਗਰਾੜਾਂ ਦੀ, ਸ਼ੋ ਦੀ, ਰਿਮਾਂ ਦੀ ਕੰਡੀਸ਼ਨ, ਬਾਡੀ ਲਾਈਨ ਦੀ ਦਿਖਾ ਦੇ।
ਬਿਲਕੁਲ ਬਾਈ ਹਨਾ।
ਟਰੈਕਟਰ ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਨੇ ਪੁਰਾਣੇ ਬਜ਼ੁਰਗ ਵੀ ਘਣ ਵਰਗਾ ਪਿਆ, ਘਣ ਵਰਗਾ ਹੀ ਪਿਆ ਗਾ।
ਘਣ ਵਰਗਾ। ਹੂੰ ਹੂੰ।
ਠੀਕ ਹੈ। ਚਾਰ ਚੁਫੇਰੇ ਨੂੰ ਤੁਰ ਫਿਰ ਕੇ ਦੇ ਟਰੈਕਟਰ ਨੂੰ ਦਿਖਾ।
ਬਿਲਕੁਲ ਬਾਈ, ਐ ਤਾਂ ਬੰਦੇ ਨੇ ਯਾਰ।
ਇੰਜਨ ਗੇਅਰ ਦਾ ਇੰਨਾ ਕੀ ਚੰਗਾ ਹੈ ਜਿੰਨਾ ਹੀ ਕਹਿ ਦੇ, ਆਪਾਂ ਬਿਆਨ ਹੀ ਨਹੀਂ ਕਰ ਸਕਦੇ ਇਹਨੂੰ ਸ਼ਬਦਾਂ 'ਚ।
ਹੂੰ। ਅੱਛਾ।
ਫੁੱਲ ਚੰਗਾ ਹੈਗਾ।
ਬਿਲਕੁਲ ਬਾਈ। ਹੂੰ। ਇਹ ਟਰੈਕਟਰ ਦੀ ਦੱਸੀ ਜਾਂਦੀ ਆ ਚੀਜ਼ ਨਾ, ਆ ਚੀਜ਼ਾਂ ਦੇਖਾਂ।
ਠੀਕ ਆ ਚੀਜ਼ਾਂ, ਹਾਂ ਦੇਖ ਆ ਪੈਰਦਾਨਾਂ ਤੇ ਰੰਗ ਦੇ ਸਾਰਾ ਉਵੇਂ ਪਿਆਗਾ।
ਹੂੰ, ਇਹ ਚੀਜ਼ਾਂ ਤੋਂ ਹਨਾ ਉਵੇਂ ਪਿਆ ਹਨਾ।
ਹੋਰ ਤਾਂ ਹੁਣ ਅਕਸਰ 11 ਮਾਡਲ ਹੈ ਤੇ ਇਹਨੂੰ ਹੋ ਗਏ 14 ਸਾਲ ਆਏ ਇਹਨੂੰ, ਇੰਨੀ ਸੰਭਾਲ ਤਾਂ ਜੀ ਬਹੁਤ ਹੁੰਦੀ ਹੈ।
ਹੂੰ। 14 ਸਾਲ ਹੋ ਗਏ।
ਬੈਕ ਸਾਈਡ ਤੋਂ ਵੀ ਸਾਰਾ ਹੁੱਕ ਹੱਕ ਤੋਂ ਵੀ ਦਿਖਾ ਦੇ ਟਰੈਕਟਰ ਚੰਗੀ ਤਰ੍ਹਾਂ, ਰਿਮਾਂ ਰੁਮਾਂ ਦਾ ਦਿਖਾ ਦੇ।
ਹੂੰ, ਬਿਲਕੁਲ ਹਨਾ। ਦਿਖਾ।
ਥੋੜਾ ਜਿਹਾ ਭੀੜੇ ਥਾਂ 'ਚ ਲੱਗ ਗਿਆ ਟਰੈਕਟਰ ਦੀ, ਕੈਮਰੇ 'ਚ ਆ ਨਹੀਂ ਰਿਹਾਗਾ ਪੂਰਾ।
ਹੂੰ ਹੂੰ। ਲਓ ਵੀ ਕਰਿਓ ਚੈੱਕ ਕਰਾਂ।
ਠੀਕ ਹੈ। ਲਿੰਕਾਂ ਲੂੰਕਾਂ ਦੇ ਵਿੱਚ ਭੋਰਾ ਪਲੇਨ ਯਾਰ ਕਿਤੇ ਵੀ
ਹੂੰ, ਨਹੀਂ ਟਰੈਕਟਰ ਸਮਿਆ ਹੋਇਆ ਟਰੈਕਟਰ
ਪੂਰਾ ਯਾਰ ਫਸਟ ਪਾਰਟੀ ਤੋਂ ਟਰੈਕਟਰ ਆਇਆ, ਨਾਲ ਦਾ ਰਿਫਲੈਕਟਰ ਹੈ।
ਆ ਚੀਜ਼। ਹੂੰ, ਇਹੀ ਚੀਜ਼ ਹੈ ਨਾ।
ਛੋਟੀ ਜੀ ਕਹਾਣੀ ਹੈ।
ਹੂੰ ਹੂੰ ਹੂੰ
ਫਸਟ ਪਾਰਟੀ ਟਰੈਕਟਰ ਹੈ, ਹਰਿਆਣਾ ਨੰਬਰ ਹੈ। ਰੰਗ ਪੇਂਟ ਬਾਈ ਜੀ ਕਿਤੇ ਨਹੀਂ ਲੱਗਿਆ।
ਹੂੰ।
60 ਤੋਂ 65 ਪੈਸੇ ਟਾਇਰ ਹੈ ਟਰੈਕਟਰ ਦੇ ਚਾਰੇ।
ਚਾਰੇ।
ਇੰਜਨ ਗੇਅਰ ਦਾ ਬਾ ਕਮਾਲ ਹੈ, ਸਮਾਨ ਸਾਰਾ ਟਰੈਕਟਰ ਦਾ ਪੂਰਾ ਹੈ।
ਅੱਛਾ, ਤੇ ਡਿਮਾਂਡ ਕੀ ਹੈ ਜੀ ਫਿਰ?
ਡਿਮਾਂਡ ਤੂੰ ਪਹਿਲਾਂ ਸਟਾਰਟਿੰਗ 'ਚ ਹੀ ਬੋਲ ਗਿਆ ਸੀਗਾ ਹੈ 3 ਲੱਖ ਤੇ 75,000 ਰੁਪਇਆ।
ਹੂੰ, ਬੋਲ ਗਿਆ ਸੀ ਵੈਸੇ ਤਾਂ ਮੈਂ। 75,000 ਰੁਪਇਆ।
ਠੀਕ ਹੈ।
ਹੂੰ
ਹਰਿਆਣਾ ਨੰਬਰ ਹੈ, NOC ਦੀ ਮਿਲ ਜੂ ਪੱਕੀ।
ਹੂੰ।
ਤੇ 3.5 ਲੱਖ ਦਾ ਲਾਸਟ ਦੇਣਾ ਹੈ, 3.5 ਲੱਖ ਦਾ ਲਾਸਟ ਦੇਣਾ ਹੈ।
ਅੱਛਾ, 3.5 ਲੱਖ। ਠੀਕ ਦੋਸਤੋ, ਤੇ ਇੱਕ ਜਮਾ ਉੱਚਾ ਵੀ, ਹਾਂ, 19 ਮਾਡਲ।
ਹਾਂ, ਇੱਕ 19 ਮਾਡਲ ਖੜਾ ਆਪਣੇ ਕੋਲੇ। ਹਾਂ,
ਹੂੰ।
ਬਹੁਤ ਵਧੀਆ ਟਰੈਕਟਰ ਹੈ, 1400 ਘੰਟਾ ਚੱਲਿਆ ਹੋਇਆ, ਨਾਲ ਦੇ ਟਾਇਰ ਹੈ ਟਰੈਕਟਰ ਦੇ, ਚੰਗੀ ਕੰਡੀਸ਼ਨ ਦਾ ਟਰੈਕਟਰ।
ਅੱਛਾ। ਹੂੰ। ਅੱਛਾ।
ਹਾਂ, ਕੈਮਰਾ ਮਾਰਦੇ ਸਾਰੇ।
ਬਿਲਕੁਲ ਬਾਈ।
ਠੀਕ ਹੈ, ਕੋਈ ਕਮੀ ਨਹੀਂ ਹੈਗੀ।
ਹੂੰ
ਡੰਡਾ ਫੱਟੀ ਛਤਰੀ ਇਹਦੇ ਲਾ ਕੇ ਦੇਵਾਂਗੇ ਵੀਰੇ, ਜਿਹੜੇ ਬੰਦੇ ਨੇ ਵੀ ਲੈਣੀ ਹੋਈ।
ਹੂੰ ਹੂੰ।
ਠੀਕ ਹੈ। ਇੰਜਨ ਗੇਅਰ ਦਾ ਸੌਦਾ ਕਰ ਲਿਓ, ਬਾਹ ਕੇ ਤਸੱਲੀ ਕਰ ਲਿਓ।
ਅੱਛਾ। ਹੂੰ, ਬਾਹ ਲਿਓ, ਬਾਹ ਕੇ ਤਸੱਲੀ ਕਰ ਲਿਓ ਨਾ।
ਹਾਂ,
ਤੇ ਇਹ ਆ ਗਿਆ।
ਕਮੀ ਹੋਈ ਆਪਾਂ ਦੇਣਦਾਰ।
Double clutch, reverse PTO, double ਫੁੱਲ ਟੌਪ ਬੋਲਤਾ ਹਨਾ।
full top ਵਾਲਾ ਮਾਡਲ ਹੈ। ਫੁੱਲ ਟੌਪ ਆ ਗਿਆ ਬਸ, ਫੁੱਲ ਟੌਪ 'ਚ ਸਾਰਾ ਕੁਝ ਹੀ ਆ ਜਾਂਦਾ ਹੈ, ਜਿਹੜਾ 2019 ਦੇ ਵਿੱਚ ਆਇਆ ਸੀ।
ਇਹਦੇ ਨਾਲ ਇਕੱਲੀ ਇਕੱਲੀ। ਵਾਹ, ਕੀ ਬਾਤ ਹੈ ਹਨਾ।
ਠੀਕ ਹੈ, ਕੰਡੀਸ਼ਨ ਸਾਰੀ ਚੈੱਕ ਕਰਾ ਦੇ, ਅੱਗੋਂ ਪਿੱਛੋਂ ਸਮਾਨ ਸਾਰਾ ਚੈੱਕ ਕਰਾ ਦੇ, ਫੁੱਲ ਹੈ, ਕਮੀ ਹੈ ਹੀ ਨਹੀਂ ਟਰੈਕਟਰ 'ਚ ਕੋਈ।
ਇਹ ਸਹੀ ਗੱਲ ਹੈ ਹਨਾ।
ਵਧੀਆ ਟਰੈਕਟਰ ਹੈ।
ਤੇ ਨੰਬਰ ਹਰਿਆਣਾ ਆ ਗਿਆ ਹਨਾ।
ਨੰਬਰ ਹਰਿਆਣਾ, ਐਨਓਸੀ ਟਰੈਕਟਰ ਦੀ ਮਿਲ ਜੂਗੀ।
ਐਨਓਸੀ ਮਿਲ ਜੂ।
ਹਾਂ, ਮਗਰੋਂ ਮਾੜੇ ਜਿਹੇ ਹੁੱਕ ਹੱਕ ਵੀ ਦਿਖਾ ਦੇ ਟਰੈਕਟਰ।
ਉਹ ਦਿਖਾ ਦਿੰਦੇ ਆ ਮਗਰੋਂ।
ਹਾਂ,
ਤੇ ਫਿਰ ਇਹਦਾ ਕੀ ਪ੍ਰਾਈਸ ਆ ਤੇ ਕਿੱਥੋਂ ਕੁ ਤੱਕ ਹੋ ਜਾਊਗਾ ਇਹ?
ਇਹਦਾ 5,70,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਤੇ 5.5 ਲੱਖ ਦਾ ਟਰੈਕਟਰ ਢਿੱਲੋਂ ਦੇ ਦਾਂਗੇ।
5.5 ਲੱਖ ਦਾ ਇਹ ਹੋ ਜੂ।
5.5 ਲੱਖ ਦਾ ਟਰੈਕਟਰ ਦੇ ਦਾਂਗੇ। ਠੀਕ ਹੈ, ਟਰੈਕਟਰ ਚੰਗਾ, ਐਨਓਸੀ ਆਪਾਂ ਇਹਦੀ ਦੇਵਾਂਗੇ, ਤੇ ਨੰਬਰ ਇਹਨੂੰ ਪੰਜਾਬ ਲੱਗਣਾ, ਹਰਿਆਣਾ ਲਵਾਉਣਾ, ਜਿੱਥੋਂ ਦਾ ਮਰਜ਼ੀ ਲਵਾ ਲਓ।
ਅੱਛਾ ਅੱਛਾ, ਲੋਕਲ ਲੱਗ ਜੂਗਾ, ਜਿੱਥੋਂ ਦਾ ਮਰਜ਼ੀ ਲਵਾ ਲਏ ਅਗਲਾ, ਜਿੱਥੋਂ ਦਾ ਵਸਨੀਕ ਹੋਇਆ ਨਾ।
ਹਾਂ, ਜਿੱਥੋਂ ਦਾ ਮਰਜ਼ੀ ਲਵਾ ਲਓ।
ਤੇ ਹੋ ਗਏ ਆਪਣੇ। ਤੇ ਫੋਨ ਨੰਬਰ ਆਪਣਾ ਉਹੀ ਹੈ ਨਾ।
ਫੋਨ ਨੰਬਰ ਉਹੀ ਹੈ। ਵੀਰਾਂ ਦੁਬਾਰਾ ਨੂੰ ਵੀਰਾਂ ਨੂੰ ਫੇਰ ਬੇਨਤੀ ਕਰਦੇ ਆਂ, ਵੀਡੀਓ ਪਰ ਉਹ ਛੋਟੀ ਜਿਹੀ ਬਣਾਉਣ ਦੀ ਕੋਸ਼ਿਸ਼ ਕਰਦੇ ਤੇ ਵੀਡੀਓ ਸਾਰੀ ਦੇਖ ਲਿਆ ਕਰੋ।
ਸਾਰੀ ਦੇਖ ਲਿਆ ਹੂੰ
ਸਾਰੀ ਦੇਖ ਕੇ। ਅੱਜ 4 ਤਰੀਕ ਤੇ 6ਵਾਂ ਮਹੀਨਾ 2025, ਬੁੱਧਵਾਰ, ਤਲਵੰਡੀ ਤੋਂ ਆਪਾਂ ਵੀਡੀਓ ਬਣਾਉਣੀ, ਆਪਾਂ ਹੋਰ ਕਿਤੇ ਵੀਡੀਓ ਨਹੀਂ ਕਰਦੇ।
ਛੇਵਾਂ ਮਹੀਨਾ 2025, ਤਲਵੰਡੀ ਤੋਂ ਵੀਡੀਓ।
ਕਈ ਵੀਰ ਫੋਨ ਕਰਨਗੇ ਵੀ ਕਿੱਥੋਂ ਬੋਲਦੇ, ਦੁੱਖ ਲੱਗਦਾ ਵੀਰ, ਅਸੀਂ ਤਲਵੰਡੀ ਸਾਬੋ ਹੀ ਕੰਮ ਕਰਦੇ ਆ, ਤਲਵੰਡੀ ਸਾਬੋ ਹੀ ਬੋਲਦੇ ਆ।
ਹਾਂ, ਤਲਵੰਡੀ ਪੁੱਛ ਲਿਆ ਕਰੋ ਹਨਾ।
ਤੇ ਇੱਕ ਨਾ ਢਿੱਲੋਂ ਇੱਕ ਕੰਮ ਕਰਿਆ ਕਰ, ਡੇਟ ਨਾਲ ਮੈਂਸ਼ਨ ਕਰ ਦਿਆ ਕਰ ਜਦੋਂ ਵੀਡੀਓ ਪਾਉਣਾ ਹੁੰਦਾ।
ਕਰਿਆ ਕਰਾਂਗੇ, ਕਰਿਆ ਕਰਾਂਗੇ, ਹੁਣ ਉੱਪਰ ਡੇਟ ਮੈਂਸ਼ਨ ਕਰ ਦਿਆ ਕਰਾਂਗੇ।
ਠੀਕ ਹੈ ਨਾ? ਠੀਕ ਹੈ।
ਲਓ ਵੀ ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਤੇ ਬਾਈ ਧੰਨਵਾਦ।